ே முடி மு பஞ்சா பணி ஃபோனாலே முருகா ਪਾਣੀ ਖੋਣ ਵਾਲੀ ਸੈਂਟਰ ਸਰਕਾਰ ਮਰਦਾਵਾ ਮਰਦਾਬਾਦ ਮਰਦਾਬਾਦ ਪੰਜਾਬ ਦੇ ਆਕਾਦੀ ਪਾਣ ਵਾਲੇ ਮਰਦਾਵਾ ਮਰਦਾਬਾਦ ਮਰਦਾਬਾਦ ਜਿੰਨਾਂ ਦਾ ਪਾਣੀ ਨਹੀਂ ਦਵਾਵੇ ਨਹੀਂ ਦਵਾਗੇ ਨਹੀਂ ਦਵਾਗੇ ਜਿੰਨਾਂ ਦਾ ਪਾਣੀ ਨਹੀਂ ਦਵਾਵੇ ਨਹੀਂ ਦਵਾਗੇ ਨਹੀਂ ਦਵਾਗੇ ਸਾਡਾ ਪਾਣੀ ਪੂਰਾ ਕਰੋ ਪੂਰਾ ਕਰੋ ਪੂਰਾ ਕਰੋ ਸਾਡਾ ਪਾਣੀ ਪੂਰਾ ਕਰੋ ਪੂਰਾ ਕਰੋ ਕਰੋ ਸਾਡਾ ਪਾਣੀ ਪੂਰਾ ਕਰੋ ਪੂਰਾ ਕਰੋ ਪੂਰਾ ਕਰੋ ਕਿ ਸਾਡੇ ਲਈ ਮਜ਼ਦੂਰ ਇਕਤਾ ਦਿਵਸ ਸਗਾ ਔਰ ਮੈਂ ਸ਼ਰਮਿਕ ਵਰਗ ਦੇ ਨਾਲ ਹਮੇਸ਼ਾ ਖੜਾ ਰਹਾ ਕਿਉਂਕਿ ਮੈਂ ਆਪ ਸ਼ਰਮਿਕ ਵਰਗ ਦੇ ਇੱਕ ਉਸ ਪਰਿਵਾਰ ਦਾ ਸਦਸਾ ਹਾਂ ਔਰ ਇਹਨਾਂ ਦੇ ਦੁੱਖ ਤਕਲੀਫਾਂ ਜਾਣਦਾ ਔਰ ਉਹਨੂੰ ਅਸੀਂ ਸ਼ਰਮਿਕ ਵਰਗ ਨੂੰ ਇਕੱਠੇ ਹੋ ਕੇ ਅੱਜ ਅਸੀਂ ਮਨਾਇਆ ਔਰ ਉੱਥੇ ਹੀ ਔਰ ਇਹਨਾਂ ਨੂੰ ਮੈਂ ਸਾਰੇ ਸ਼ਰਮਿਕ ਵੀਰਾਂ ਨੂੰ ਇੱਕ ਅਸ਼ਵਾਸਨ ਦਿੱਤਾ ਪੇ ਪੰਜਾਬ ਸਰਕਾਰ ਬਤੌਰ ਐਮਐਲਏ ਮੈਂ ਹਰੇਕ ਆਪਣੇ ਵੀਰ ਨਾਲ ਜਿਹੜਾ ਇੱਥੇ ਮੌਜੂਦ ਆ ਇਹਦੇ ਦੁੱਖ ਤਕਲੀਫ ਚ ਖੜਾ ਔਰ ਮੈਂ ਪਹਿਲੇ ਵੀ ਇਹਨਾਂ ਕੋ ਆਣਾ ਰਹਿਣਾ ਸਾਰਿਆਂ ਕੋ ਔਰ ਇਹਨਾਂ ਦਾ ਮੈਂ ਇੱਕ ਪ੍ਰੋਗਰਾਮ ਜਿਹੜਾ ਹੈ ਰੱਖਿਆ ਇੱਥੇ ਔਰ ਉਹਦੇ ਨਾਲ ਨਾਲ ਅੱਜ ਇਹ ਸ਼ਰਮਕ ਦਿਵਸ ਦੇ ਉੱਤੇ ਜਿੱਥੇ ਅਸੀਂ ਕੱਲ ਰਾਤ ਪਤਾ ਲੱਗਾ ਕਿ ਸੈਂਟਰ ਗਵਰਨਮੈਂਟ ਨੇ ਬੀਵੀਐਮਬੀ ਵਿਭਾਗ ਜਿਹੜਾ ਸੈਂਟਰ ਗਵਰਨਮੈਂਟ ਦੇ ਅਧੀਨ ਆਂਦਾ ਉਹਨਾਂ ਨੇ ਕੱਲ ਰਾਤ ਹੀ ਜਿਹੜਾ ਪਾਣੀ ਜਿਹੜਾ ਹੈਗਾ ਪੰਜਾਬ ਦਾ ਉਹ ਖੋ ਕੇ ਹਰਿਆਣਾ ਨੂੰ ਦੇਣਾ ਚાલુ ਕਰਤਾ ਸਾਨੂੰ ਹਰਿਆਣਾ ਦਾ ਪਾਣੀ ਦੇਣ ਦਾ ਕੋਈ ਇਤਰਾਜ਼ ਨਹੀਂ ਹੈ ਸਾਨੂੰ ਕੋਈ ਇਤਰਾਜ਼ ਨਹੀਂ ਹੈ ਸਾਨੂੰ ਇਹ ਇਤਰਾਜ਼ ਹੈ ਕਿ ਪੰਜਾਬ ਦਾ ਪਾਣੀ ਕਿੱਥੇ ਹੈ ਅਸੀਂ ਕਹਿੰਦੇ ਸਾਰੀਆਂ ਸਟੇਟਾਂ ਨੂੰ ਭਿੰਦੋਸਤਾਨ ਇੱਕ ਹੈ ਪਾਣੀ ਮਿਲਣਾ ਚਾਹੀਦਾ ਪਰ ਇਹ ਪ੍ਰਬੰਧ ਕਿਵੇਂ ਕਰਨਾ ਸੀ ਇਹ ਤਾਂ ਜ਼ਿੰਮੇਵਾਰੀ ਸਰਕਾਰ ਦੀ ਸੀ ਕਿ ਪਹਿਲਾਂ ਪੰਜਾਬ ਦਾ ਰਾਵੀ ਦਾ ਬਿਆਸ ਦਾ ਸਤਲੁਜ ਦਾ ਪਾਣੀ ਜਿਹੜਾ ਹੈਗਾ ਉਹ ਜਿਹੜਾ ਚੱਕ ਗਿਆ ਸਾਡਾ ਆਪਣਾ ਨਹੀਂ ਪੂਰਾ ਹੋ ਰਿਹਾ ਸਾਡੇ ਖੇਤ ਸੁੱਕ ਰਹੇ ਆ ਜੋ ਇਹ ਪਾਣੀ ਪੰਜਾਬ ਦਾ ਨਹੀਂ ਦਿੱਤਾ ਜਾ ਸਕਦਾ ਅੱਜ ਅਸੀਂ ਸਾਰੇ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਹੈ ਸੈਂਟਰ ਗਵਰਨਮੈਂਟ ਦੇ ਵਿੱਚ ਉਹਨਾਂ ਦੇ ਦਫ਼ਤਰ ਦੇ ਮੋਰੇ ਉਹਨਾਂ ਨੂੰ ਮੈਂ ਇੱਕ ਆਪਣੇ ਵੀਰਾਂ ਨੂੰ ਜਿਹੜਾ ਕਿ ਭਾਜੀਪੀ ਦੇ ਜਿੰਨੇ ਵੀ ਮੇਰੇ ਵੀਰ ਹੁਸ਼ਿਆਰਪੁਰ ਦੇ ਮੈਂ ਉਹਨਾਂ ਨੂੰ ਇਹ ਗੱਲ ਕਹਿਣੀ ਚਾਹਨਾ ਕਿ ਪੰਜਾਬ ਦੇ ਹੱਕਾਂ ਲਈ ਸਾਡੇ ਨਾਲ ਇੱਥੇ ਆ ਕੇ ਖੜੇ ਹੋਵੋ ਮੈਂ ਉਹਨਾਂ ਨੂੰ ਇਥੋਂ ਸੰਦੇਸ਼ ਦਿੰਦਾ ਹੁਸ਼ਿਆਰਪੁਰ ਦੇ ਭਾਜੀਪੀ ਦੇ ਜਿੰਨੇ ਵੀ ਸੱਸਿਆ ਹੈ ਜਾ ਇੱਥੇ ਦੇ ਪ੍ਰਧਾਨ ਜੀ ਆ ਜਾ ਇੱਥੋਂ ਪੂਰੇ ਮੰਤਰੀ ਆ ਪੂਰੇ ਮੈਮਨ ਲੇ ਸਹਿਬਾਨ ਆ ਜਾ ਐਮਪੀ ਸਹਿਬਾਨ ਆ ਮੈਂ ਉਹਨਾਂ ਨੂੰ ਇੱਕ ਗੱਲ ਕਹਿਣੀ ਚਾਹਨਾ ਤੇ ਸਾਡੇ ਨਾਲ ਪੰਜਾਬ ਦੇ ਹੱਕਾਂ ਲਈ ਕਿਸਾਨਾਂ ਦੇ ਹੱਕਾਂ ਲਈ ਤਾਂ ਕਿ ਪੰਜਾਬ ਦਾ ਜਿਹੜਾ ਪਾਣੀ ਆ ਪੰਜਾਬ ਨਾਲ ਵੰਡ ਕਰਨਾ ਹੋਵੇ ਪੰਜਾਬ ਨੇ ਪੰਜਾਬ ਦੇ ਲੋਕਾਂ ਨੇ ਹਜ਼ਾਰਾਂ ਕੁਰਬਾਨੀਆਂ ਦਿੱਤੀਆਂ ਇਹਦੇ ਲਈ ਅੱਜ ਤੱਕ ਪੰਜਾਬ ਦੇ ਲੋਕਾਂ ਨਾਲ ਕੁਰਬਾਨੀਆਂ ਦੇਨ ਦੀ ਪਰਵਾਹ ਨਹੀਂ ਕੀਤੀ ਕਿਉਂਕਿ ਪਾਣੀ ਤੋਂ ਬਿਨਾ ਸਾਡੀ ਜ਼ਮੀਨ ਅੱਜ ਬੰਜਰ ਹੁੰਦੀ ਜਾ ਰਹੀ ਆ ਔਰ ਦੇਖੋ ਅਸੀਂ ਜਿਹੜਾ ਜਿਹੜਾ ਪਾਣੀ ਸੀਗਾ ਅਸੀਂ ਰਾਜਸਥਾਨ ਨੂੰ ਵੀ ਪਾਣੀ ਦਿੱਤਾ ਜਿਹੜਾ ਜਿਹੜਾ ਹੱਕ ਆ ਸਾਰੀਆਂ ਸਟੇਟਾਂ ਨੂੰ ਦਿੱਤਾ ਕਿਉਂਕਿ ਸਾਰੇ ਦਾ ਅਸੀਂ ਨਹੀਂ ਕਹਿੰਦੇ ਹਿੰਦੁਸਤਾਨ ਦੇ ਰਿਸੋਰਸ ਸਾਰੇ ਦੇ ਇਕੱਠੇ ਆ ਲੇਕਿਨ ਗੱਲ ਇਹ ਪੇ ਸਾਡਾ ਹੱਕ ਕਿੱਦਾਂ ਪੂਰਾ ਹੋਊਗਾ ਤਾਂ ਮੈਂ ਪੰਜਾਬ ਦੇ ਅੱਜ ਬੀਜੇਪੀ ਦਾ ਹੁਸ਼ਿਆਰਪੁਰ ਦੇ ਦਫ਼ਤਰ ਦੇ ਅੱਗੇ ਬੀਜੇਪੀ ਦੇ ਜ਼ਿਲ੍ਹਾ ਪ੍ਰਧਾਨ ਜੀ ਨੂੰ ਬੀਜੇਪੀ ਦੀ ਸਾਰੀ ਬਾਡੀ ਨੂੰ ਇਹ ਸੁਨੇਹਾ ਲਾਣਾ ਚਾਹਨਾ ਕਿ ਪੰਜਾਬ ਦੇ ਇਹ ਹੱਕ ਦੇ ਲਈ ਸਾਡੇ ਨਾਲ ਇੱਥੇ ਆ ਕੇ ਖੜੇ ਹੋਵੋ ਅੱਜ ਸਾਰੀ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਜਿਹੜੀ ਆ ਮੇਰੇ ਨਾਲ ਸ਼ਹਿਰ ਦੇ ਮਿਰਜ਼ਾ ਸਾਹਿਬ, ਸਰਿੰਦਰ ਕੁਮਾਰ ਸ਼ਿੰਦਾ ਜੀ, ਲक्की ਚੰਦਨ ਜੀ, ਸੰਦੀਪ ਚੇਚੇ ਜੀ, ਚੰਦੂ ਜੀ, ਮੇਰੀ ਭੈਣ ਸੰਤੋਸ਼ ਸ਼ੈਣੀ ਜੀ, ਭੈਣ ਸੁਮਨ ਜੀ ਇੱਦਾਂ ਸਾਰੇ ਹੋ ਬਹੁਤ ਸਾਰੇ ਸਾਥੀ ਤਾਂ ਮੌਜੂਦ ਹੋਊਗੇ। ਤਿਲਕਰਾਜ ਸ਼ੈਣੀ ਜੀ। ਸੋ ਇਦਾਂ ਬਲਵਿੰਦਰ ਬਿੰਦੀ ਜੀ ਜਿਹੜਾ ਕਿ ਸਾਡੇ ਨੌਜਵਾਨ ਸਾਥੀ ਆ ਔਰ ਸਾਰੀ ਕਾਰਪੋਰੇਸ਼ਨ ਦੇ ਐਫਐਮਸੀ ਕਮੇਟੀ ਦੇ ਮੈਂਬਰ ਆ ਫਾਇਨਾਂਸ ਕਮੇਟੀ ਦੇ ਔਰ ਕੌਂਸਲਰ ਆ ਇਹ ਸਾਰੇ ਸਾਥੀ ਅਸੀਂ ਇਹੀ ਸੰਦੇਸ਼ ਲਾਣ ਲਈ ਅੱਜ ਬਰਿੰਦਰ ਜੀ ਅਸੀਂ ਇੱਥੇ ਇਕੱਠੇ ਤਾਂ ਹੋਏ ਆ ਬਹੁਤ سارے ਸਾਥੀ ਜੀ ਸਾਡੇ ਨਾਲ ਅਸੀਂ ਤਾਂ ਇਕੱਠੇ ਹੋਏ ਆ ਕਿ ਸੰਦੇਸ਼ ਲਾਈਏ ਕਿ ਆਕੇ ਪੰਜਾਬ ਦੇ ਹੱਕਾਂ ਦੀ ਰਾਖੀ ਸਾਡੇ ਨਾਲ ਆਕੇ ਕਰੋ ਤੁਹਾਡੀ ਡਿਊਟੀ ਬਣਦੀ ਆ ਤੁਸੀਂ ਪੰਜਾਬ ਦੀ ਜਨਤਾ ਨੂੰ ਜਿਹਨੇ ਮੈਂ ਜਵਾਬ ਦੇ ਆ ਜਿਹੜੀ ਭਾਰਤੀ ਜਨਤਾ ਪਾਰਟੀ ਪੰਜਾਬ ਹੈ ਭਾਰਤੀ ਜਨਤਾ ਪਾਰਟੀ ਹੁਸ਼ਿਆਰਪੁਰ ਇਹ ਪੰਜਾਬ ਦੇ ਹੱਕਾਂ ਲਈ ਇਹਨਾਂ ਨੂੰ ਸਾਡੇ ਨਾਲ ਖੜੇ ਹੋਣਾ ਪਵੇਗਾ ਔਰ ਜਿਹੜਾ ਇਹਨਾਂ ਨੂੰ ਚਾਹੀਦਾ ਵੀ ਆਪਣੀ ਸਰਕਾਰ ਨੂੰ ਇੱਕ ਲੈਟਰ ਲਿਖਣਾ ਆਪਣੇ ਤੇ ਸੈਂਟਰ ਗਵਰਨਮੈਂਟ ਨੂੰ ਭੇਜੀ ਪੰਜਾਬ ਦਾ ਪਾਣੀ ਸਾਡੇ ਕੋਲ ਹੈ ਨਹੀਂਗਾ ਔਰ ਅਸੀਂ ਪੰਜਾਬ 'ਚ ਕਿਉਂਕਿ ਅਸੀਂ ਪੰਜਾਬ ਤੋਂ ਇਲੈਕਸ਼ਨ ਫਾਈਟ ਕਰਦੇ ਆਂ ਪੰਜਾਬ ਦੀ ਜਨਤਾ ਨਾਲ ਖੜੇ ਆਂ ਭਾ ਚਾਹੇ ਅਸੀਂ ਭਾਰਤੀ ਜਨਤਾ ਪਾਰਟੀ ਦੇ ਸੱਜਿਆ ਦੇ ਤੌਰ ਤੇ ਖੜੇ ਨਾ ਲਿਖਣਾ ਚਾਹੀਦਾ ਅਸੀਂ ਤਾਂ ਖੜੇ ਆਂ ਆਮ ਆਦਮੀ ਪਾਰਟੀ ਵਾਲੇ ਤੁਹਾਡੇ ਕੋ ਸਾਰੇ ਸਾਨੇ ਇਕੱਠੇ ਹੋ ਕੇ ਸੋ ਮੈਂ ਫਿਰ ਦੁਆਰਾ ਮੈਂ ਇੱਥੇ ਪ੍ਰਦਰਸ਼ਨ ਅਸੀਂ ਇਸ ਕਰਕੇ ਇਸ ਹਿਸਾਬ ਨਾਲ ਕੀਤਾ ਕਿ ਸਾਡੇ ਜਿਹੜੇ ਭਾਰਤੀ ਜਨਤਾ ਪਾਰਟੀ ਦੇ ਸਾਥੀ ਆ ਇਹ ਸਾਡੇ ਨਾਲ ਪੰਜਾਬ ਦੇ ਫਾਰਮਰ ਦੇ ਹੱਕਾਂ ਲਈ ਕਿਉਂਕਿ ਪਾਣੀ ਜਿਹੜਾ ਅਸੀਂ ਜ਼ਮੀਨ ਚੋਂ ਕੱਢ-ਕੱਢ ਕੇ ਗੁਜ਼ਾਰਾ ਕਰ ਰਹੇ ਆ ਤੇ ਇਹ ਜਿਹੜਾ ਹੈਗਾ ਪਾਣੀ ਅਸੀਂ ਬੀਬੀਐਮਪੀ ਦੇ ਚੱਕ ਕੇ ਸੈਂਟਰ ਗਵਰਨਮੈਂਟ ਦੇ ਉਹਨੂੰ ਆਰਡਰ ਕਰੂਗੀ ਰੱਤਾ ਰਾਤੀ ਸੁੱਤੇ ਪਿਆ ਨੂੰ ਬੀਬੀਐਮਪੀ ਦੇ ਅਧਿਕਾਰੀਆਂ ਨੂੰ ਭਾਜੀ ਪਾਣੀ ਦੇ ਦਿਓ ਹਰਿਆਣੇ ਨੂੰ ਹਰਿਆਣਾ ਵੀ ਆਪਣਾ ਹੀ ਆ ਅਸੀਂ ਹਰਿਆਣੇ ਨੂੰ ਕੋਈ ਲੱਗ ਨਹੀਂ ਸਮਝਦੇ ਹਰਿਆਣੇ ਦੀ ਜਨਤਾ ਅਸੀਂ ਉਹ ਵੀ ਸਾਡੇ ਵਾਂਗੂ ਸਾਰੇ ਆ ਅਸੀਂ ਸਾਰੇ ਦੇਸ਼ ਭਗਤ ਲੋਕ ਆ ਅਸੀਂ ਦੇਸ਼ ਸਾਡੇ ਦੇ ਸਭ ਤੋਂ ਪਹਿਲਾਂ ਆ ਅਸੀਂ ਦੇਸ਼ ਦੇ ਨਾਲ ਖੜੇ ਆ ਪਰ ਆਪਣੀ ਸਟੇਟ ਨਾਲ ਖੜੇ ਹੋਣਾ ਪੈਂਦਾ ਤੋਂ ਮੈਂ ਸਾਰਿਆਂ ਸਾਥੀਆਂ ਨੂੰ ਇਹ ਕਹਿਣਾ ਵੀ ਆਪਾਂ ਸਾਰੇ ਇਕੱਠੇ ਹੋ ਕੇ ਆਪਾਂ ਅੱਜ ਜਿਹੜਾ ਹੈ ਆਪਾਂ ਪੰਜਾਬ ਦੇ ਹੱਕਾਂ ਲਈ ਲੜਾਂਗੇ ਤੋਂ ਮੈਂ ਬਹੁਤ-ਬਹੁਤ ਧੰਨਵਾਦ ਕਰਦਾ ਸਾਰੇ ਸਾਥੀਆਂ ਦਾ ਸਾਰਿਆਂ ਨੂੰ ਜੈ ਹਿੰਦ ਕਹਿਣਾ ਹੈ ਜੈ ਹਿੰਦ ਹਾਂਜੀ ਅੱਜ ਮੈਨੂੰ ਲੱਗਦਾ ਹੈ ਕਿ ਅੱਜ ਫੇਰ ਭਾਜਪੀ ਦਾ ਜਿਹੜਾ ਪੰਜਾਬ ਦੇ ਪ੍ਰਤੀ ਰਵਈਆ ਉਹ ਫੇਰ ਇੱਕ ਵਾਰ ਉਜਾਗਰ ਹੋਇਆ ਅੱਜ ਮੈਂ ਸਮੁੱਚੀ ਭਾਜਪਾ ਦੀ ਲੀਡਰਸ਼ਿਪ ਜਿਹੜੀ ਕਿ ਪੰਜਾਬ 'ਚ ਲੀਡ ਕਰਦੀ ਹੈ ਚਾਹੇ ਉਹ ਹੁਸ਼ਿਆਰਪੁਰ ਦੀ ਲੀਡਰਸ਼ਿਪ ਹੈ ਤੇ ਚਾਹੇ ਉਹ ਪੂਰੇ ਪੰਜਾਬ ਦੀ ਲੀਡਰਸ਼ਿਪ ਹੈ ਅੱਜ ਮੈਂ ਉਹਨਾਂ ਕੋਲੋਂ ਇੱਕ ਸਵਾਲ ਪੁੱਛਦੀ ਆ ਕਿ ਉਹ ਇਸ ਚੀਜ਼ ਨੂੰ ਕਲੀਅਰ ਕਰਨ ਕਿ ਉਹ ਪੰਜਾਬੀ ਨੇ ਜਾਂ ਭਾਜਪਾ ਦੇ ਨੇ ਕਿਉਂਕਿ ਅੱਜ ਜਦੋਂ ਪੰਜਾਬ ਦੀ ਸਤਲੁਜ ਰਾਵੀ ਤੇ ਬਿਆਸ ਦਾ ਜਿਹੜਾ ਪਾਣੀ ਆ ਉਹਦੀ ਇੱਕ ਇੱਕ ਬੂੰਦ ਤੇ ਪੰਜਾਬ ਦਾ ਹੱਕ ਆ ਪੰਜਾਬ ਦਾ ਪਾਣੀ ਕਿਸੇ ਦੀ ਜ਼ਗੀਰ ਨਹੀਂ ਅੱਜ ਸਮੁੱਚੀ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਆਪਣੇ ਪੰਜਾਬ ਦੇ ਪਾਣੀ ਦੇ ਰਾਖੀ ਵਾਸਤੇ ਅਸੀਂ ਸਾਰੇ ਇਕਜੁੱਟ ਹੋ ਕੇ ਖੜੇ ਆ ਤੇ ਨਾਲ ਹੀ ਵੱਡੇ ਸਵਾਲ ਨੇ ਚਾਹੇ ਸਾਡੀ ਲੋਗਲ ਭਾਜਪੀ ਦੀ ਲੀਡਰਸ਼ਿਪ ਆ ਜੋ ਆਪਣੀਆਂ ਫੇਸਬੁੱਕ ਆਈਡੀ ਤੇ ਜਾਂ মিডিਆ ਦੇ ਸਾਹਮਣੇ ਆ ਕੇ ਇਹ ਜਵਾਬ ਦੇਣ ਕਿ ਉਹ ਪੰਜਾਬੀ ਨੇ ਅਗਰ ਉਹ ਪੰਜਾਬੀ ਨੇ ਤੇ ਭਾਜਪੀ ਨੇ ਜਿਹੜਾ ਜਿਹੜਾ ਪਾਣੀ ਜਿਹੜਾ ਹਰਿਆਣੇ ਨੂੰ ਦੇਣ ਦੀ ਸਾਜ਼ਿਸ਼ ਰਚੀ ਆ ਅੱਜ ਉਹ ਖੜੇ ਹੋਣ ਪੰਜਾਬ ਦੇ ਨਾਲ ਜਾਂ ਭਾਜਪੀ ਦੇ ਨਾਲ ਔਰ ਅੱਜ ਤੁਹਾਡੇ মিডিਆ ਦੇ ਸਾਥੀਆਂ ਰਾਹੀਂ ਸਾਡੇ ਨਾਲ ਸਾਡੇ ਹਲਕੇ ਦੀ ਅਗਵਾਈ ਕਰ ਰਿਹਾ ਐਮਐਲਏ ਬ੍ਰਹਮਸ਼ੰਕਰ ਜਿੰਪਾ ਜੀ ਸਾਡੇ ਵੱਖ-ਵੱਖ ਅਹੁਦੇਦਾਰ ਸਹਿਬਾਨ ਐਮਸੀ ਸਹਿਬਾਨ ਅੱਜ ਅਸੀਂ ਸਾਰੇ ਇਕੱਠੇ ਹੋ ਕੇ ਪ੍ਰੋਟੈਸਟ ਕਰ ਰਹੇ ਹਾਂ ਔਰ ਮੁੱਦਾ ਇੱਕ ਹੀ ਆ ਔਰ ਕੋਰਾ ਤੇ ਕਰਾਰਾ ਜਵਾਬ ਆ ਬੀਜੇਪੀ ਨੂੰ ਕਿ ਪੰਜਾਬ ਦੀ ਇੱਕ ਬੂੰਦ ਵੀ ਜਿਹੜਾ ਸਾਡਾ ਹੱਕ ਆ ਉਸੇ ਹਰਿਆਣੇ ਨੂੰ ਨਹੀਂ ਦਵਾਂਗੇ ਪੰਜਾਬ ਤੇ ਸਮੁੱਚੇ ਪੰਜਾਬੀ ਇਸ ਮਾਮਲੇ 'ਚ ਇਕਜੁੱਟ ਨੇ ਬਸ ਬੀਜੇਪੀ ਦੀ ਲੀਡਰਸ਼ਿਪ ਨੇ ਡਿਸਾਈਡ ਕਰੇ ਕਿ ਉਹ ਪੰਜਾਬੀ ਨੇ ਕਿ ਸਿਰਫ ਬੀਜੇਪੀ ਵਾਲੇ ਨੇ ਬਹੁਤ ਬਹੁਤ ਧੰਨਵਾਦ